ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਫਰਜ਼ੰਦ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਅਤੇ ਬੇਅੰਤ ਸਿੰਘਾਂ ਦਾ, ਗੁਰੂ ਕੇ ਸਮੁੱਚੇ ਸਰਬੰਸ ਦਾ ਜੋ ਸ਼ਹੀਦੀਆਂ ਦਾ ਮਹਾਨ ਸਾਕਾ ਹੈ, ਬੜੀ ਅਕੀਦਤ ਨਾਲ, ਸ਼ਰਧਾ ਨਾਲ, ਭਾਵਨਾ ਨਾਲ ਸਿੱਖ ਸੰਗਤਾਂ ਹਰ ਸਾਲ ਦੀ ਤਰ੍ਹਾਂ ਮਨਾਉਣ ਵਾਸਤੇ ਤਤਪਰ ਹਨ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਛੋਟੇ ਲਾਲਾਂ ਦੀ ਸ਼ਹਾਦਤ ਦੇ ਜੋ ਕੌਤਕ ਨੇ, ਉਹਨਾਂ ਤੋਂ ਸਿੱਖ ਸੰਗਤਾਂ ਹਰ ਰੋਜ਼ ਬੜੇ ਪ੍ਰੇਮ ਵਿੱਚ ਭਿੱਜ ਕੇ ਲਾਹੇ ਲੈ ਰਹੀਆਂ, ਜਾਣੂ ਹੋ ਰਹੀਆਂ। ਗੁਰੂ ਸਾਹਿਬ ਜੀ ਦਾ ਛੇ ਪੋਹ ਨੂੰ ਸ਼੍ਰੀ ਅਨੰਦਪੁਰ ਸਾਹਿਬ ਛੱਡਣਾ, ਸੱਤ ਪੋਹ ਨੂੰ ਸਰਸਾ ਦੇ ਤੱਟ ਉੱਤੇ ਪਰਿਵਾਰ ਦਾ ਵਿਛੋੜਾ ਅਤੇ ਪਰਿਵਾਰ ਤੋਂ ਵਿਛੜ ਕੇ ਛੋਟੇ ਲਾਲ ਅਤੇ ਪੂਜਨੀਕ ਮਾਤਾ ਜੀ ਦਾ ਪਹਿਲਾ ਪੜਾਅ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਜੋ ਸਫਰ-ਏ -ਸ਼ਹਾਦਤ ਦਾ ਪਹਿਲਾ ਪੜਾਅ ਹੈ, ਉਹ ਇੱਕੀ ਦਸੰਬਰ ਨੂੰ ਆ ਰਿਹਾ ਇਸ ਵਾਰ ਦੋ ਹਜ਼ਾਰ ਚੌਵੀ ਵਿੱਚ। ਦੂਸਰਾ ਪੜਾਅ ਬਾਬਾ ਕੁੰਮਾ ਮਾਸ਼ਕੀ ਛੰਨ ਤੋਂ ਚੱਲ ਕੇ ਅੱਠ ਪੋਹ ਨੂੰ, ਜੋ ਬਾਈ ਦਸੰਬਰ ਨੂੰ ਪਿੰਡ ਸਹੇੜੀ, ਜਿੱਥੇ ਕਦੀ ਗੰਗੂ ਦਾ ਘਰ ਹੁੰਦਾ ਸੀ, ਤੇ ਉੱਥੋਂ ਫਿਰ ਨੌ ਪੋਹ ਨੂੰ ਤੇਈ ਦਸੰਬਰ ਨੂੰ ਕੋਤਵਾਲੀ ਸਾਹਿਬ ਸਾਹਿਬਜ਼ਾਦੇ ਤੇ ਮਾਤਾ ਜੀ ਪਹੁੰਚਦੇ ਆ, ਜਿੱਥੋਂ ਕੈਦੀਆਂ ਦੀ ਸ਼ਕਲ ਵਿੱਚ ਦਸ ਪੋਹ ਨੂੰ ਚੌਵੀ ਦਸੰਬਰ ਠੰਡੇ ਬੁਰਜ ਲਿਆ ਕੇ ਕੈਦ ਕੀਤਾ ਜਾਂਦਾ। ਸੋ ਸਫਰ-ਏ -ਸ਼ਹਾਦਤ ਦੀਆਂ ਜੋ ਤਰੀਕਾਂ ਨੇ ਇੱਕੀ, ਬਾਈ, ਤੇਈ ਅਤੇ ਚੌਵੀ ਦਸੰਬਰ ਨੇ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ। ਸ਼ਹੀਦੀ ਦਿਹਾੜੇ ਦੀਆਂ ਤਰੀਕਾਂ ਫਿਰ ਪੱਚੀ, ਛੱਬੀ ਅਤੇ ਸਤਾਈ ਤਰੀਕ ਨੂੰ ਸ਼ਹੀਦੀ ਨਗਰ ਕੀਰਤਨ ਹੈ। ਸੋ ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਓ, ਜਿਸ ਕਾਫਲੇ ਦੀ ਅਗਵਾਈ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਜੀ ਕਰ ਰਹੇ, ਮਾਂ ਗੁਜਰੀ ਜੀ ਕਰ ਰਹੇ ਆ, ਜਿਹਦੀ ਮੰਜ਼ਲ ਧਰਮ ਦੀ ਧੁਜਾ ਝੁਲਾਉਣੀ ਹੈ, ਆਓ ਉਸ ਕਾਫਲੇ ਦਾ ਹਿੱਸਾ ਬਣੀਏ। ਇਹਨਾਂ ਸਮਾਗਮਾਂ ਵਿੱਚ ਸ਼ਿਰਕਤ ਕਰਕੇ ਅਸੀਂ ਆਪਣੀ ਵਿਰਾਸਤ ਤੋਂ ਜਾਣੂ ਹੋਈਏ, ਆਪਣੇ ਘਰਾਂ ਵਿੱਚ ਉਹ ਰੰਗ ਜਿਹੜਾ ਕਲਗੀਧਰ ਪਾਤਸ਼ਾਹ ਜੀ ਲਿਆਉਣਾ ਚਾਹੁੰਦੇ ਆ ਕਿ ਹਰ ਸਿੱਖ ਦੇ ਚਿਹਰੇ ਵਿੱਚੋਂ ਮੈਨੂੰ ਮੇਰੇ ਸਾਹਿਬਜ਼ਾਦਿਆਂ ਦੀ ਝਲਕ ਪਵੇ, ਉਸ ਮਕਸਦ ਲਈ ਕਾਮਯਾਬ ਹੋ ਸਕੀਏ। ਸੋ ਆਓ ਸਾਰੇ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।